ਹਾਂਜੀ, ਕਿਵੇਂ ਹੋ? ਪਿੰਡ ਤੇ ਪ੍ਰਦੇਸ਼ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਵਾਂ, ਉਹ ਬਹੁਤ ਅਹਿਮ ਆ। ਲਗਭਗ ਦੁਨੀਆ ਦੇ ਵਿੱਚ ਜਿਹੜੇ ਵੀ ਲੋਕੀ ਆਪਣੇ ਪੰਜਾਬ ਦੀ ਧਰਤੀ ਤੋਂ ਛੱਡ ਕੇ ਗਏ ਆ, ਹਰੇਕ ਦੇ ਮਨ ਦੇ ਵਿੱਚ ਇਹ ਸਵਾਲ ਆ ਤੇ ਹਰੇਕ ਦੇ ਮਨ ਵਿੱਚ ਇਹ ਗੱਲ ਜਿਹੜੀ ਆ ਹੌਲੀ-ਹੌਲੀ ਘਰ ਕਰਦੀ ਜਾ ਰਹੀ ਆ ਕਿ ਸਾਡੇ ਨਾਲ ਸ਼ਾਇਦ ਇਹੋ ਜਿਹਾ ਕੁਝ ਹੋਣਾ ਵਾ। ਗੱਲ ਮੈਂ ਇਹ ਕਰਨ ਲੱਗਾ ਕਿ ਜਿੱਦਾਂ ਬੰਦਾ ਕੋਈ ਪੇਰੈਂਟਸ ਬਣ ਜਾਂਦਾ, ਮਾਪੇ ਉਹਦੇ ਹੋ- ਮਤਲਬ ਮਾਪੇ ਬਣ ਜਾਂਦਾ ਵਾ, ਜਾਂ ਕਿਸੇ ਦਾ ਮਾਂ ਬਣ ਜਾਂਦਾ, ਕਿਸੇ ਦਾ ਪਿਓ ਬਣ ਜਾਂਦਾ, ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਜਿਹੜੀ ਆ ਉਹ ਵੱਡੇ ਪੱਧਰ ਤੇ ਜਿਹੜੀ ਘਰ ਕਰ ਜਾਂਦੀ ਹੈ, ਜਾਂ ਉਹ ਇਸ ਚੀਜ਼ ਨੂੰ ਆਪਣੇ ਅੰਦਰ ਹੀ ਪਾ ਲੈਂਦੇ ਆ ਵੀ ਜਿਹੜੇ ਸਾਡੇ ਬੱਚੇ ਆ ਉਹ ਸਾਡੇ ਨਾਲ ਨਹੀਂ ਰਹਿਣੇ। ਹਾਂਜੀ, ਜੇ ਤੁਸੀਂ ਇਹੋ ਜਿਹੀਆਂ ਗੱਲਾਂ ਮਨ ਦੇ ਵਿੱਚ ਲੈ ਕੇ ਚੱਲਦੇ ਆ ਜਾਂ ਇਹੋ ਜਿਹੀਆਂ ਗੱਲਾਂ ਨੂੰ ਤੁਸੀਂ ਸੁਣਦੇ ਆ, ਤੇ ਤੁਸੀਂ ਐਟੋਮੈਟਿਕਲੀ ਜਿਹੜੀ ਨੈਗੇਟਿਵ ਪਾਸੇ ਜਿਹੜੇ ਜਾ ਰਹੇ ਆ। ਜੇ ਤੁਹਾਨੂੰ ਇਹ ਲੱਗਦਾ ਕਿ ਤੁ- ਤੁਹਾਡੇ ਬੱਚੇ ਸਾਡੇ ਨਾਲ ਨਹੀਂ ਰਹਿਣੇ, ਇਹਨਾਂ ਨੇ ਗੋਰਿਆਂ ਵਾਂਗੂ ਇਸ ਜਿਹੜੀ ਆ ਆਪਣੀ ਜਿੱਦਾਂ ਗੋਰੇ ਜਿਉਂਦੇ ਆ ਵੀ ਚੌਦਾਂ ਪੰਦਰਾਂ ਸਾਲ ਤੱਕ ਸੈਪਰੇਟ ਆਪਣਾ ਗਰਲਫਰੈਂਡ ਲੱਭ ਕੇ ਜਾਂ ਮਤਲਬ ਇਹਨਾਂ ਸੈਪਰੇਟ ਹੋ ਕੇ ਰਹਿਣ ਲੱਗ ਪੈਣਾ, ਤੇ ਜੇ ਤੁਹਾਡੇ ਮਨ 'ਚ ਇਹ ਗੱਲ ਚੱਲਦੀ ਆ, ਫਿਰ ਤੁਸੀਂ ਇਹਦਾ ਹੱਲ ਕਿਉਂ ਨਹੀਂ ਕਰਦੇ? ਤੁਸੀਂ ਇਹ ਗੱਲ ਕਿੱਦਾਂ ਮੰਨ ਲਈ ਆ ਵੀ ਹਾਂ ਵੀ ਠੀਕ ਆ ਵੀ ਆਪਣਾ ਵੀ ਜਿਹੜੇ ਬੱਚੇ ਆ ਉਹ ਸਾਡੇ ਵੀ ਗੋਰਿਆਂ ਵਾਂਗੂ ਹੀ ਜਿਹੜਾ ਉਹ ਬਣ ਜਾਣੇ ਆ? ਦੇਖੋ ਜੀ, ਗੋਰਿਆਂ ਦਾ ਆਪਣਾ ਇੱਕ ਤੌਰ ਤਰੀਕਾ ਵਾ, ਉਹਨਾਂ ਨੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਆਪਣਾ ਸਿਸਟਮ ਬਣਾਇਆ ਹੋਇਆ ਵਾ, ਉਹ ਉਸ ਤਰੀਕੇ ਨਾਲ ਚੱਲਦੇ ਆ, ਉਸ ਤਰੀਕੇ ਨਾਲ ਖੁਸ਼ ਆ। ਪਰ ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਰਹਿਣ, ਫਿਰ ਬਾਈ ਤੁਹਾਨੂੰ ਉਹਦੀ ਐਫਰਟ ਕਰਨੇ ਪੈਣੇ ਆ। ਜਿੰਨੀ ਨੈਗੇਟਿਵਿਟੀ ਤੁਸੀਂ ਇਕੱਠੀ ਕਰੋਗੇ, ਉਨੀ ਤੁਹਾਡੀ ਦਿਮਾਗ ਤੇ ਜਿਹੜਾ ਉਹ ਬੋਝ ਜਿਹੜਾ ਪਈ ਜਾਣਾ। ਜੇ ਤੁਸੀਂ ਗੋਰਿਆਂ ਵਾਂਗੂ ਆਪਣਾ ਪਰਿਵਾਰਕ ਮਾਹੌਲ ਬਣਾਇਆ ਹੋਇਆ ਵਾ, ਉਹ ਬਾਅਦ ਦੀ ਗੱਲ ਆ ਕਿ ਉਹਨਾਂ ਦਾ ਮਾਹੌਲ ਉਹ ਉਹਨਾਂ ਦਾ ਚੰਗਾ ਕਿ ਮਾੜਾ, ਉਹ ਉਹਨਾਂ ਦਾ ਆਪਣਾ ਸਿਸਟਮ ਆ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਉਹ ਆਪਣੇ ਤਰੀਕੇ ਨਾਲ ਜਿਉਂਦੇ ਆ। ਪਰ ਜੇ ਤੁਸੀਂ ਆਪਣਾ ਮਾਹੌਲ ਗੋਰਿਆਂ ਵਰਗਾ ਹੀ ਦਿੱਤਾ ਹੋਇਆ ਘਰ ਦੇ ਵਿੱਚ, ਤੇ ਫਿਰ ਤੁਹਾਡੀ ਗੱਲ ਬਿਲਕੁਲ ਸੱਚ ਹੋਣੀ ਆ। ਇੱਕ ਸਾਡੀ ਕਮਿਊਨਿਟੀ ਵਿੱਚ ਹੋਰ ਰੌਲਾ ਵਾ, ਮਤਲਬ ਦੂਸਰੇ ਨੂੰ ਵੀ ਉਹੀ ਕਹੀ ਜਾਣਗੇ, ਇਹ ਕਿਹੜਾ ਆਪਣੇ ਨਾਲ ਰਹਿਣੇ ਆ, ਇਹਨਾਂ ਨੇ ਆਪਣੀ ਮਰਜ਼ੀ ਕਰਨੀ ਆ, ਇਹਨਾਂ ਨੇ ਕਿਹੜਾ ਕੱਲ੍ਹ ਨੂੰ ਕੋਈ ਗੱਲ ਸੁਣਨੀ ਆ, ਇਹਨਾਂ ਨੇ ਕੱਲ੍ਹ ਨੂੰ ਆਪਣੀ ਗਰਲਫਰੈਂਡ ਲੱਭ ਲੈਣੀ ਆ। ਸੋ ਇਹ ਸਾਡੇ ਲੋਕਾਂ 'ਚ ਆਮ ਜਿਹੜੀ ਚਰਚਾ ਇੱਥੇ ਹੁੰਦੀ ਆ, ਘਰਾਂ ਦੇ ਵਿੱਚ ਹੁੰਦੀ ਆ। ਪਰ ਨਹੀਂ, ਤੁਸੀਂ ਤੁਸੀਂ ਬੱਚਿਆਂ ਨੂੰ ਕੱਲ੍ਹ ਨੂੰ ਬਲੇਮ ਕਰਨ ਤੋਂ ਆਪਣੇ ਕਹਿੰਦੇ ਹੁੰਦੇ ਕੱਲ੍ਹ ਨੂੰ ਜਿਹੜਾ ਬਲੇਮ ਕਰਨਾ, ਉਹ ਤੋਂ ਚੰਗਾ ਪਹਿਲਾਂ ਤੁਸੀਂ ਕਿਉਂ ਨਹੀਂ ਐਫਰਟ ਕਰਦੇ? ਤੁਸੀਂ ਆਪਣੇ ਬੱਚਿਆਂ ਲਈ ਕੀ ਐਫਰਟ ਕਰ ਰਹੇ ਆ? ਸੋਚਣ ਵਾਲੀ ਗੱਲ ਆ। ਤੁਸੀਂ ਆਪਣੇ ਬੱਚਿਆਂ ਨੂੰ ਉਸ ਤਰ੍ਹਾਂ ਦਾ ਮਾਹੌਲ ਦਿੱਤਾ ਜਿਹੜੇ ਤਰੀਕੇ ਨਾਲ ਤੁਹਾਡੇ ਨਾਲ ਰਹਿਣ? ਤੁਸੀਂ ਆਪਣੇ ਬੱਚਿਆਂ ਨਾਲ ਉੱਠਦੇ ਬਹਿੰਦੇ, ਉਹਨਾਂ ਨੂੰ ਸਮਾਂ ਦਿੰਦੇ ਆ? ਪਹਿਲਾਂ ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਪੈਣੀ ਆ, ਜਦ ਕਿ ਤੁਸੀਂ ਇਸ ਫੈਸਲੇ ਤੇ ਪਹਿਲਾਂ ਹੀ ਪਹੁੰਚ ਗਏ ਆ ਵੀ ਸਾਡੇ ਬੱਚੇ ਸਾਡੇ ਨਾਲ ਨਹੀਂ ਰਹਿਣੇ। ਜਦੋਂ ਤੱਕ ਤੁਸੀਂ ਆਪਣੇ ਘਰ ਦਾ ਮਾਹੌਲ ਨਹੀਂ ਸੈੱਟ ਕਰਦੇ, ਆਪਣੇ ਬੱਚਿਆਂ ਨੂੰ ਆਪਣਾ ਵਕਤ ਨਹੀਂ ਦਿੰਦੇ, ਆਪਣਾ ਸਮਾਂ ਨਹੀਂ ਦਿੰਦੇ, ਜਿੰਨੀ ਦੌੜ ਅਸੀਂ ਆਪਣੀ ਪੈਸੇ ਦੀ ਬੇਲੋੜੀ ਇੱਥੇ ਬਣਾਈ ਹੋਈ ਆ, ਹੋ ਸਕਦਾ ਬੱਚੇ ਨਾ ਵੀ ਰਹਿਣ, ਬ- ਜਿਹੜੇ ਚੰਗੇ ਲੋਕ ਆ ਨਾ, ਜਿਹੜੇ ਚੰਗੇ ਲੋਕ ਆ, ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਇੱਕ ਗੋਲ ਸੈੱਟ ਕੀਤਾ ਹੋਇਆ ਵਾ, ਇੱਕ ਗੋਲ ਸੈੱਟ ਕੀਤਾ ਹੋਇਆ ਵਾ ਵੀ ਇੰਨਾ ਅਸੀਂ ਕੰਮ ਕਰਨਾ, ਇਹ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਟਾਈਮ ਦੇਣਾ ਵਾ। ਜਦੋਂ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਆਪਣੇ ਹਿੱਕ ਨਾਲ ਲਾ ਕੇ ਰੱਖਦੇ ਆ, ਉਹਨਾਂ ਨੂੰ ਟਾਈਮ ਦੀ ਟਾਈਮ ਪੁੱਛਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਨਾਲ ਉੱਠਦੇ ਬਹਿੰਦੇ ਆ, ਉਹ ਤੁਹਾਨੂੰ ਛੱਡ ਕੇ ਕਿਵੇਂ ਚੱਲ ਜਾਣਗੇ? ਹਰ ਬੱਚੇ ਨੂੰ ਪਤਾ ਹੁੰਦਾ ਕਿ ਜਿਹੜਾ ਮੇਰਾ ਮਾਂ-ਬਾਪ ਆ, ਉਹ ਕਿਸ, ਉਹਦੀ ਨੀਤ ਕਿਹੋ ਜਿਹੀ ਆ, ਉਹਦਾ ਸੁਭਾਅ ਕਿਹੋ ਜਿਹਾ ਵਾ, ਜਾਂ ਸਿੱਧੇ ਸ਼ਬਦਾਂ 'ਚ ਕਹਿ ਲਓ ਵੀ ਅਸੀਂ ਕਿਸ ਔਕਾਤ ਦੇ, ਮੇਰੇ ਮਾਂ-ਬਾਪ ਕਿਸ ਔਕਾਤ ਦੇ ਮਾਲਕ ਆ। ਜਦੋਂ ਇੱਕ ਸਟਰਗਲ ਦਾ ਟਾਈਮ ਹੁੰਦਾ ਬਾਹਰਲੇ ਮੁਲਕਾਂ ਦੇ ਵਿੱਚ, ਇੱਕ ਸਟਰਗਲ ਦਾ ਟਾਈਮ ਹੁੰਦਾ, ਉਦੋਂ ਬੰਦਾ ਸਟਰਗਲ ਕਰਦਾ, ਪਰ ਜਦੋਂ ਬੰਦੇ ਦਾ ਸਟਰਗਲ ਦਾ ਟਾਈਮ ਲੰਘ ਜਾਂਦਾ, ਉਸ ਤੋਂ ਬਾਅਦ ਵੀ ਅਸੀਂ ਨਹੀਂ ਰੁਕਦੇ, ਕਿਉਂਕਿ ਸਾਡੀ ਭੁੱਖ ਇੰਨੀ ਵੱਧ ਜਾਂਦੀ ਆ। ਉਹ ਸਮਾਂ ਹੁੰਦਾ ਆਪਣੇ ਬੱਚਿਆਂ ਨੂੰ ਸਮਾਂ ਦੇਣ ਦਾ, ਆਪਣੇ ਬੱਚਿਆਂ ਨਾਲ ਬਹਿਣ ਦਾ, ਖਲੋਣ ਦਾ। ਆਪਣੇ ਬੱਚਿਆਂ ਨੂੰ ਆਪਣੇ ਨਾਲ ਲਾ ਕੇ ਰੱਖੋ, ਉਹਨਾਂ ਨੂੰ ਸਮਾਂ ਦਿਓ। ਹਰ ਟਾਈਮ ਡਾਲਰਾਂ ਦੇ ਪਿੱਛੇ ਭੱਜੇ ਫਿਰਨਾ, ਪੈਸੇ ਪੈਸੇ ਭੱਜੇ ਪਿੱਛੇ ਫਿਰਨਾ ਬਹੁਤੀ ਚੰਗੀ ਗੱਲ ਨਹੀਂ। ਕੱਲ੍ਹ ਨੂੰ ਉਹਨਾਂ ਨੇ ਵੀ ਇਹੀ ਕੁਛ ਸਿੱਖਣਾ ਜੋ ਕੁਛ ਤੁਸੀਂ ਉਹਨਾਂ ਨੂੰ ਸਿਖਾਇਆ ਵਾ। ਆਪਣੇ ਬੱਚਿਆਂ ਨਾਲ ਵਕਤ ਵੱਧ ਤੋਂ ਵੱਧ ਗੁਜ਼ਾਰੋ, ਪੈਸੇ ਵੀ ਬਣਾਓ, ਕੰਮ ਵੀ ਕਰੋ, ਤਾਂ ਕਿ ਤੁਹਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਮਾਂ-ਬਾਪ ਨੇ ਸਾਨੂੰ ਕਿੰਨਾ ਸਮਾਂ ਦਿੱਤਾ ਵਾ। ਕਈ ਵਾਰੀ ਮੈਂ ਇੱਥੋਂ ਤੱਕ ਦੇਖਣ 'ਚ ਆਇਆ ਕਿ ਸਾਡੇ ਬੱਚੇ ਨਾ ਜਿਹੜੇ ਆ ਘਰਾਂ ਦੇ ਵਿੱਚ, ਆਮ ਤੁਸੀਂ ਦੇਖਿਓ ਕਿਤੇ ਘਰਾਂ ਦੇ ਵਿੱਚ ਅੱਬਾ ਆਪਣੇ ਸਾਡੇ ਘਰਾਂ 'ਚ ਦਾਰੂ ਚੱਲਦੀ ਹੈ, ਅਲਕੋਹਲ ਚੱਲਦੀ ਹੈ ਨਾ, ਤਾਂ ਸਾਡੇ ਬੱਚੇ ਕਹਿਣਗੇ ਵੀ ਵੀ ਬਾਪੂ ਜੀ ਇਹ ਚੀਜ਼ ਨਾ ਪੀਓ, ਕਿਉਂਕਿ ਇੱਧਰਲੇ ਬੱਚਿਆਂ ਨੂੰ ਸਾਰੀ ਸਮਝ ਆ, ਉਹਨਾਂ ਦੀ ਪੜ੍ਹਾਈ ਲਿਖਾਈ ਕੁਛ ਇੱਦਾਂ ਦੀ ਆ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਵਾ ਕਿ ਮੇ ਵੀ ਜਿਹੜੀ ਸ਼ਰਾਬ ਆ ਉਹ ਮਾੜੀ ਚੀਜ਼ ਆ, ਜਿਹੜੀ ਸਮੋਕ ਆ ਮਾੜੀ ਚੀਜ਼ ਆ। ਕਈ ਵਾਰੀ ਬੱਚਾ ਸਾਨੂੰ ਰੋਕਦਾ ਵੀ ਹੁੰਦਾ, ਅਸੀਂ ਤਾਂ ਵੀ ਆਪਣੀ ਮਰਜ਼ੀ ਕਰਦੇ ਹਾਂ, ਆਪਣੀ ਮਰਜ਼ੀ ਘੋਟਦੇ ਹਾਂ ਵੀ ਨਹੀਂ ਅਸੀਂ ਇਹ ਕੰਮ ਕਰਨਾ ਵਾ। ਅਤੇ ਬੱਚਾ ਤੁਹਾਨੂੰ ਕਈ ਵਾਰ ਕਹਿੰਦਾ ਬਾਪ ਵੀ ਫਾਦਰ ਇਹ ਚੀਜ਼ ਤੇਰੀ ਡੇਂਜਰਸ ਆ, ਪਰ ਪਿਓ ਪਰਵਾਹ ਨਹੀਂ ਕਰਦਾ, ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਤੂੰ ਆਪਣਾ ਕੰਮ ਕਰ, ਮੈਂ ਇੱਦਾਂ ਹੀ ਕਰਨਾ। ਫਿਰ ਕੱਲ੍ਹ ਨੂੰ ਜਦੋਂ ਆਪਾਂ ਇਹੋ ਜਿਹਾ ਬੱਚੇ ਦੇ ਨਾਲ ਕੁੱਤੇ ਖਾਣੀ ਕਰਦੇ ਹਾਂ, ਬੱਚੇ ਦੀ ਨਿੱ ਵੀ ਉਹਦੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਉਹਨੂੰ ਆਪਾਂ ਮਿੱਧ ਕੇ ਰੱਖ ਦਿੰਦੇ ਹਾਂ, ਅਤੇ ਫਿਰ ਉਹ ਤੋਂ ਉਮੀਦ ਨਾ ਕਰੋ ਵੀ ਉਹ ਬੱਚਾ ਤੁਹਾਡੇ ਨਾਲ ਭਵਿੱਖ ਦੇ ਵਿੱਚ ਨਾਲ ਖੜ੍ਹਾ ਹੋਊਗਾ, ਠੀਕ ਹੈ ਨਾ। ਪਹਿਲਾਂ ਆਪ ਸਾਨੂੰ ਆਪਣੇ ਜਿਹੜੀਆਂ ਲਾਈਨਾਂ ਜਿਹੜੀਆਂ ਉਹ ਕਲੀਅਰ ਕਰਨੀਆਂ ਪੈਣਗੀਆਂ, ਜਿਹੜੇ ਆਪਣੇ ਸਿਸਟਮ ਸਿੱਧੇ ਕਰਨੇ ਪੈਣਗੇ। ਇਕੱਲੇ ਬੱਚੇ ਜਨਮ ਦੇਣਾ ਕੋਈ ਬੱਚ ਕੋਈ ਮਾਂ ਬਾਪ ਨਹੀਂ ਬਣ ਜਾਂਦਾ। ਬੜੇ ਵਾਰ ਲੋਕ ਇਹ ਗੱਲ ਕਹਿੰਦੇ, ਗੱਲ ਸੱਚੀ ਆ। ਬੱਚਿਆਂ ਦੇ ਨਾਲ ਉਹਨਾਂ ਨਾਲ ਜਿਊਣਾ, ਉਹਨਾਂ ਨੂੰ ਸਿਖਾਉਣਾ, ਉਹਨਾਂ ਨੂੰ ਚੰਗੀ ਮਾੜੀ ਚੀਜ਼ ਦੀ ਦੱਸਣੀ ਅਤੇ ਉਹਨਾਂ ਦੇ ਮੂਹਰੇ ਇੱਕ ਆਪਣਾ ਵਧੀਆ ਆਪਣਾ ਜਿਹੜਾ ਆਪਣਾ ਕਿਰਦਾਰ ਬਣਾ ਕੇ ਰੱਖਣਾ ਅਤੇ ਉਹਨਾਂ ਨੂੰ ਸਮਾਂ ਦੇਣਾ, ਕਿ ਬਹੁਤ ਚੀਜ਼ਾਂ ਮੈਟਰ ਕਰਦੀਆਂ। ਬਾਕੀ ਜਿਹੜੇ ਲੋਕ ਮੇਰੇ ਮੈਨੂੰ ਕੋਈ ਆ ਕੇ ਕਹੇ ਨਾ ਕਿ ਇਹਨਾਂ ਬੱਚਿਆਂ ਨੇ ਤੁਹਾਡੇ ਨਾਲ ਨਹੀਂ ਰਹਿਣਾ, ਮੈਂ ਉਹ ਬੰਦੇ ਤੋਂ ਪਰੇ ਹੋ ਜਾਂਦਾ, ਕਿਉਂਕਿ ਉਹਨੂੰ ਮੇਰਾ ਕੀ ਪਤਾ ਮੈਂ ਆਪਣੇ ਬੱਚਿਆਂ ਲਈ ਕੀ ਐਫਰਟ ਕਰ ਰਿਹਾ। ਜਿਹੜਾ ਬੰਦਾ ਆਪਣੇ ਬੱਚਿਆਂ ਲਈ ਐਫਰਟ ਨਹੀਂ ਕਰ ਰਿਹਾ, ਉਹ ਇਹ ਗੱਲ ਕਵੇ, ਮੈਂ ਕਿਉਂ ਕਵਾਂ ਇਹ ਗੱਲ? ਮੈਂ ਆਪਣੇ ਬੱਚਿਆਂ ਲਈ ਕੋਸ਼ਿਸ਼ ਕਰ ਰਿਹਾ ਅਤੇ ਮੈਂ ਤੁਹਾਨੂੰ ਵੀ ਕਹਿੰਦਾ ਆਪਣੇ ਬੱਚਿਆਂ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਸਾਡਾ ਇੱਕ ਟਾਈਮ ਹੁੰਦਾ ਸਟਰਗਲ ਕਰਨ ਦਾ ਬਾਹਰਲੇ ਮੁਲਕਾਂ ਦੇ ਵਿੱਚ, ਜਦੋਂ ਸਾਨੂੰ ਪੈਸੇ ਦੀ ਬਹੁਤ ਲੋੜ ਪੈਂਦੀ ਆ, ਭੱਜ ਨੱਠ ਕਰਨੀ ਪੈਂਦੀ ਸ਼ੁਰੂ ਸ਼ੁਰੂ ਵਿੱਚ। ਜਦੋਂ ਤੁਹਾਡੀ ਥੋੜ੍ਹੀ ਜ਼ਿੰਦਗੀ ਸੈਟਲ ਡਾਊਨ ਹੋ ਜਾਂਦੀ ਆ, ਫਿਰ ਆਪਣੇ ਪਰਿਵਾਰ 'ਚ ਵੜੋ, ਆਪਣੇ ਬੱਚਿਆਂ 'ਚ ਵੜੋ, ਲਾਈਫ ਨੂੰ ਵਧੀਆ ਸੋਹਣੀ ਬਣਾ ਕੇ ਰੱਖੋ, ਉਹਨਾਂ ਨਾਲ ਖੇਡੋ, ਉਹਨਾਂ ਨਾਲ ਸਾਈਕ ਮੈਂ ਫੇਰ ਕਹਿੰਦਾ ਨਾ, ਉਹਨਾਂ ਨਾਲ ਸਾਈਕਲਿੰਗ ਕਰੋ, ਉਹਨਾਂ ਨਾਲ ਦੌੜੋ, ਉਹਨਾਂ ਨਾਲ ਜਿੰਮ ਜਾਓ, ਉਹਨਾਂ ਨਾਲ ਯਾਰੀ ਦੋਸਤੀ ਪਿਆਰ ਪਾਓ ਤੇ ਆਪਣੇ ਰਿਸ਼ਤੇ ਬਾਰੇ ਜਿਹੜਾ ਵਾ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਜਾਣੂ ਕਰਾਓ। ਬੱਚੇ ਕਿਤੇ ਨਹੀਂ ਜਾਣਗੇ। ਪਹਿਲਾਂ ਮਾਂ-ਬਾਪ ਨੂੰ ਆਪਣੇ ਐਫਰਟ ਤੇ ਸਹੀ ਤਰੀਕੇ ਦਾ ਬਿਹੇਵ ਤੇ ਚੰਗਾ ਸਿਸਟਮ ਘਰ 'ਚ ਪੈਦਾ ਕਰਨਾ ਪੈਣਾ। ਬੱਚੇ ਕਿਤੇ ਵੀ ਨਹੀਂ ਗਵਾਚਣਗੇ, ਦੁਨੀਆ ਦੀ ਕਿਸੇ ਕੰਟਰੀ ਵਿੱਚ ਤੁਸੀਂ ਚਾਹੇ ਚੱਲ ਜਾਓ। ਰੱਬ ਰਾਖਾ, ਫਿਰ ਮਿਲਦੇ ਹਾਂ ਕਿਸੇ ਹੋਰ ਟੌਪਿਕ ਦੇ ਨਾਲ।